B T V Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸੁਖਨੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Canada ਦੇ ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Cockroaches ਮਿਲਣ ਤੋਂ ਬਾਅਦ Calgary ਦੇ ਵਿੱਚ ਕੀਤੇ ਗਏ ਦਸ Restaurant ਬੰਦ। Canada ਦੇ ਸਾਬਕਾ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੂੰ ਪੀਐਮ ਕਾਰਨੀ ਨੇ ਕੈਬਨਿਟ ਦੇ ਵਿੱਚ ਕੀਤਾ ਸ਼ਾਮਲ। Alberta ਨੂੰ Canada ਤੋਂ ਵੱਖ ਨਾ ਹੋਣ ਦੀ Petition ਨੇ ਕੀਤੀ ਸਫਲਤਾ ਹਾਸਲ। Canada ਤੋਂ Deport ਕੀਤੀ ਗਈ Rupinder Kaur ਦੇ ਖਿਲਾਫ ਆਪਣੇ ਪਤੀ ਦੀ ਹੱ/ਤਿਆ ਦਾ ਮਾਮਲਾ ਹੋਇਆ ਦਰਜ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। Calgary ਦੇ ਬੈਲਟ ਲਾਈਨ ਇਲਾਕੇ ਦੇ ਵਿੱਚ ਫਸਟ ਸਟਰੀਟ ਮਾਰਕੀਟ ਨੂੰ Alberta ਹੈਲਥ ਸਰਵਿਸਿਜ਼ ਦੇ ਵੱਲੋਂ ਅਸਥਾਈ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਸ਼ੁੱਕਰਵਾਰ ਨੂੰ ਕੀਤੀ ਗਈ ਜਾਂਚ ਦੇ ਦੌਰਾਨ ਇੱਥੇ ਕੀੜੇ ਮਕੌੜੇ ਅਤੇ Cockroaches ਮਿਲੇ ਹਨ। ਫਸਟ ਸਟਰੀਟ ਮਾਰਕੀਟ ਦਾ ਫੂਡ ਹਾਲ, ਜਿਸ ਦੇ ਵਿੱਚ ਦਸ Restaurant ਸ਼ਾਮਲ ਹਨ, ਉਹਨਾਂ ਨੇ ਸੋਸ਼ਲ ਮੀਡੀਆ ਤੇ ਜਾਰੀ ਬਿਆਨ ਦੇ ਵਿੱਚ ਕਿਹਾ ਕਿ ਜਾਂਚ ਦੇ ਨਤੀਜਿਆਂ ਦੇ ਆਧਾਰ ਤੇ A H S ਨੇ ਇਸ ਮਾਰਕੀਟ ਨੂੰ ਅਸਥਾਈ ਤੌਰ ਤੇ ਬੰਦ ਕਰਨ ਦਾ ਫੈਸਲਾ ਲਿਆ ਹੈ ਤਾਂ ਜੋ ਸਮੱਸਿਆ ਦਾ ਠੀਕ ਤਰੀਕੇ ਦੇ ਨਾਲ ਹੱਲ ਕੀਤਾ ਜਾ ਸਕੇ। ਮਾਰਕੀਟ ਦਾ ਕਹਿਣਾ ਹੈ ਕਿ ਸਾਰੇ ਵੈਂਡਰ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈ ਰਹੇ ਹਨ ਅਤੇ ਸਫਾਈ ਅਤੇ ਸੁਰੱਖਿਆ ਦੇ ਸਭ ਤੋਂ ਉੱਚੇ ਮਾਪਦੰਡਾਂ ਨੂੰ ਪੂਰਾ ਕਰਨਾ ਉਹਨਾਂ ਦੀ ਜ਼ਿੰਮੇਵਾਰੀ ਹੈ। ਇੱਕ ਕਿਰਾਏਦਾਰ ਨੇ ਫੇਸਬੁੱਕ ਤੇ ਵੀ ਦੱਸਿਆ ਕਿ ਜਾਂਚ ਦੌਰਾਨ ਵੱਡੀ ਮਾਤਰਾ ਦੇ ਵਿੱਚ ਕਾਕਰੋਚ ਮਿਲੇ ਹਨ ਅਤੇ ਸੁਰੱਖਿਆ ਦੇ ਨਜ਼ਰੀਏ ਦੇ ਕਰਕੇ ਮਾਰਕੀਟ ਬੰਦ ਕਰਨਾ ਹੀ ਸਭ ਤੋਂ ਠੀਕ ਫੈਸਲਾ ਸੀ। ਹੁਣ ਫੂਡ ਹਾਲ ਉਸ ਸਮੇਂ ਤੱਕ ਬੰਦ ਰਹੇਗਾ ਜਦੋਂ ਤੱਕ A H S ਇਹ ਪੁਸ਼ਟੀ ਨਹੀਂ ਕਰਦਾ ਕਿ ਸਮੱਸਿਆ ਪੂਰੀ ਤਰ੍ਹਾਂ ਹੱਲ ਹੋ ਗਈ ਹੈ। ਓਂਟਾਰੀਓ ਦੇ ਵਿੱਚ Algoma Steel ਨੇ ਲਗਭਗ ਇੱਕ ਹਜ਼ਾਰ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਣ ਦੇ ਨੋਟਿਸ ਜਾਰੀ ਕਰ ਦਿੱਤੇ ਹਨ। ਕੰਪਨੀ ਦਾ ਕਹਿਣਾ ਹੈ ਕਿ ਇਹ ਫੈਸਲਾ ਅਮਰੀਕਾ ਦੇ ਵੱਲੋਂ ਲਗਾਏ ਗਏ ਸਟੀਲ ਦੇ ਉੱਪਰ ਪੰਜਾਹ ਪ੍ਰਤੀਸ਼ਤ ਟੈਰਿਫਸ ਦੇ ਕਾਰਨ ਲਿਆ ਗਿਆ। Algoma Steel ਦੇ ਬਲਾਸਟ ਫਰਨੈਸ ਅਤੇ ਕੋਕ ਬਣਾਉਣ ਵਾਲੇ ਆਪਰੇਸ਼ਨਸ ਨੂੰ ਵੀ ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਦੇ ਵਿੱਚ ਬੰਦ ਕਰ ਦਿੱਤਾ ਜਾਵੇਗਾ। ਦੱਸ ਦਈਏ ਕਿ ਸਤੰਬਰ ਮਹੀਨੇ ਦੇ ਵਿੱਚ ਸਰਕਾਰ ਅਤੇ ਓਂਟਾਰੀਓ ਸੂਬੇ ਦੇ ਵੱਲੋਂ ਪੰਜ ਸੌ ਮਿਲੀਅਨ ਡਾਲਰ ਦੀ ਲੋਨ ਅਸਿਸਟੈਂਸ ਦੇਣ ਦਾ ਐਲਾਨ ਕੀਤਾ ਗਿਆ ਸੀ। ਇਸ ਦੇ ਵਿੱਚ ਚਾਰ ਸੌ ਮਿਲੀਅਨ ਡਾਲਰ ਫੈਡਰਲ ਅਤੇ ਸੌ ਮਿਲੀਅਨ ਡਾਲਰ ਸੂਬਾ ਸਰਕਾਰ ਦੇ ਵੱਲੋਂ ਦਿੱਤੇ ਜਾਣਗੇ। ਓਂਟਾਰੀਓ ਦੇ ਟ੍ਰੇਡ ਮਿਨਿਸਟਰ ਵਿਕ ਫਡੈਲੀ ਨੇ ਕਿਹਾ ਹੈ ਕਿ ਪ੍ਰਭਾਵਿਤ ਕਰਮਚਾਰੀਆਂ ਦੀ ਸਹਾਇਤਾ ਦੇ ਲਈ ਲੋਕਲ ਪਾਵਰ ਸੈਂਟਰ ਖੋਲ੍ਹਿਆ ਜਾਵੇਗਾ। ਇਸ ਦੇ ਨਾਲ ਹੀ ਦੁਬਾਰਾ ਰੀਟ੍ਰੇਨਿੰਗ ਪ੍ਰੋਗਰਾਮਸ ਅਤੇ ਨੌਕਰੀਆਂ ਦੇ ਮੌਕੇ ਮੁਹੱਈਆ ਕਰਵਾਏ ਜਾਣਗੇ। Algoma Steel ਦਾ ਕਹਿਣਾ ਹੈ ਕਿ ਇਹ ਫੈਸਲੇ ਕੰਪਨੀ ਦੇ ਭਵਿੱਖ ਨੂੰ ਸੁਰੱਖਿਅਤ ਕਰਨ ਦੇ ਲਈ ਲਏ ਗਏ ਹਨ ਅਤੇ ਉਹ ਕਰਮਚਾਰੀਆਂ ਨੂੰ ਸਹਾਇਤਾ ਅਤੇ ਰਿਸੋਰਸਸ ਮੁਹੱਈਆ ਕਰਵਾਉਣ ਦੇ ਲਈ ਸਰਕਾਰ ਅਤੇ ਯੂਨੀਅਨ ਦੇ ਨਾਲ ਮਿਲ ਕੇ ਕੰਮ ਕਰਨਗੇ।
CANADA ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਮਵਾਰ ਨੂੰ ਆਪਣੀ ਕੈਬਨਿਟ ਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਹਨ, ਜਿਸ ਦੇ ਤਹਿਤ ਸਾਬਕਾ ਪੀਐਮ ਟਰੂਡੋ ਦੇ ਸਮੇਂ ਦੇ ਮੰਤਰੀ ਮਾਰਕ ਮਿਲਰ ਨੂੰ ਮੁੜ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਮਾਰਕ ਮਿਲਰ ਹੁਣ ਕੈਨੇਡੀਅਨ ਆਇਡੈਂਟੀਟੀ ਐਂਡ ਕਲਚਰ ਅਤੇ ਅਫੀਸ਼ੀਅਲ ਲੈਂਗੁਏਜਸ ਦੇ ਮੰਤਰੀ ਹੋਣਗੇ। ਦੱਸ ਦਈਏ ਕਿ ਮਾਰਕ ਮਿਲਰ ਪਹਿਲਾਂ CANADA ਦੇ ਇਮੀਗ੍ਰੇਸ਼ਨ ਮੰਤਰੀ ਵੀ ਰਹਿ ਚੁੱਕੇ ਹਨ। ਪਬਲਿਕ ਵਰਕਸ ਅਤੇ ਪ੍ਰੋਕਿਉਰਮੈਂਟ ਮਿਨਿਸਟਰ ਜੋਇਲ ਲਾਈਟਬਾਊਂਟ ਨੂੰ ਕਾਰਨੀ ਦੇ ਕਿਊਬੈਕ ਲੈਫਟੀਨੈਂਟ ਬਣਨ ਦੀ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸ ਦੇ ਨਾਲ ਹੀ ਐਨਵਾਇਰਮੈਂਟ ਐਂਡ ਕਲਾਈਮੇਟ ਚੇਂਜ ਦੇ ਮੰਤਰੀ ਜੂਲੀ ਨੂੰ ਪਾਰਕਸ ਅਤੇ ਨੇਚਰ ਦੀ ਦੇਖਭਾਲ ਸੰਬੰਧਿਤ ਜ਼ਿੰਮੇਵਾਰੀ ਵੀ ਸੌਂਪੀ ਗਈ ਹੈ। ਇਹ ਤਬਦੀਲੀਆਂ ਉਸ ਸਮੇਂ ਹੋਈਆਂ ਹਨ ਜਦੋਂ ਸਟੀਵਨ ਗਿਲਬੋ ਨੇ ਕੈਬਨਿਟ ਤੋਂ ਇਸ ਸਾਲ ਅਸਤੀਫਾ ਦੇ ਦਿੱਤਾ ਹੈ। ਗਿਲਬੋ ਨੇ ਹਾਲ ਹੀ ਵਿੱਚ ਅਸਤੀਫਾ ਦੇਣ ਦਾ ਇਹ ਕਾਰਨ ਦੱਸਿਆ ਹੈ ਕਿ ਅਲਬਰਟਾ ਅਤੇ ਫੈਡਰਲ ਸਰਕਾਰ ਦੇ ਵਿਚਕਾਰ ਪਾਈਪਲਾਈਨ ਨੂੰ ਲੈ ਕੇ ਜੋ ਐਗਰੀਮੈਂਟ ਹੋਇਆ ਹੈ, ਉਸ ਦੇ ਨਾਲ ਸਹਿਮਤ ਨਹੀਂ ਹਨ। ਅਸਤੀਫੇ ਦੇ ਬਾਵਜੂਦ ਗਿਲਬੋ ਲਿਬਰਲ ਐਮਪੀ ਦੇ ਵਜੋਂ ਹੀ ਕੰਮ ਕਰਦੇ ਰਹਿਣਗੇ, ਪਰ ਉਹਨਾਂ ਦੇ ਕੰਮ ਅਤੇ ਮਿਨਿਸਟਰੀਜ਼ ਹੁਣ ਨਵੇਂ ਮੈਂਬਰਸ ਦੇਖਣਗੇ। ਉੱਥੇ ਹੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਉਹ ਮੁੜ ਕੈਬਨਿਟ ਦੇ ਵਿੱਚ ਆ ਕੇ ਖੁਸ਼ ਹਨ। ਪਾਈਪਲਾਈਨ ਐਗਰੀਮੈਂਟ ਤੋਂ ਬਾਅਦ ਗ੍ਰੀਨ ਪਾਰਟੀ ਦੀ ਲੀਡਰ ਐਲਿਜ਼ਾਬੈਥ ਮੇ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਦੇ ਬਜਟ ਨੂੰ ਸਮਰਥਨ ਦੇਣਾ ਉਹਨਾਂ ਦੀ ਇੱਕ ਗਲਤੀ ਸੀ ਅਤੇ ਉਹ ਅੱਗੇ ਕਦੇ ਵੀ ਆਪਣੀ ਗਲਤੀ ਨਹੀਂ ਦੁਹਰਾਉਣਗੇ। ਉਹਨਾਂ ਨੇ ਕਿਹਾ ਕਿ ਉਸ ਦੇ ਨਾਲ ਧੋਖਾ ਹੋਇਆ ਹੈ ਕਿਉਂਕਿ ਕਾਰਨੀ ਨੇ ਆਇਲ ਪ੍ਰੋਜੈਕਟਸ ਦੇ ਲਈ ਵਿੱਤੀ ਫਾਇਦੇ ਦੇਣ ਤੇ ਸਹਿਮਤੀ ਦਿੱਤੀ ਹੈ, ਜਿਸ ਦੇ ਬਾਰੇ ਉਹ ਪਹਿਲਾਂ ਯਕੀਨ ਦਿਵਾ ਚੁੱਕੇ ਸਨ ਕਿ ਵਿੱਤੀ ਫਾਇਦੇ ਨਹੀਂ ਦਿੱਤੇ ਜਾਣਗੇ। EDMONTON ਟ੍ਰਾਂਜ਼ਿਟ ਸਰਵਿਸ ਯਾਨੀ ਕਿ E T S ਨੇ ਯਾਤਰੀਆਂ ਨੂੰ ਯਾਦ ਦਿਵਾਇਆ ਹੈ ਕਿ ਇਸ ਸਾਲ ਦੇ ਅਖੀਰ ਤੱਕ ਉਹ ਆਪਣੀਆਂ ਕਾਗਜ਼ ਦੀਆਂ ਟਿਕਟਾਂ ਯਾਨੀ ਕਿ ਪੇਪਰ ਟਿਕਟਸ ਦੀ ਵਰਤੋਂ ਕਰ ਸਕਦੇ ਹਨ, ਪਰ ਨਵੇਂ ਸਾਲ ਤੋਂ ਯਾਤਰੀ ਸਿਰਫ ਆਰਕ ਕਾਰਡ, ਆਰਕ ਟਿਕਟ ਜਾਂ ਫਿਰ ਕੈਸ਼ ਦੇ ਨਾਲ ਹੀ ਪੇਮੈਂਟਸ ਕਰ ਸਕਣਗੇ। ਜਨਵਰੀ ਅਤੇ ਫਰਵਰੀ ਦੌਰਾਨ ਐਲ ਆਰ ਟੀ ਸਟਾਪਸ ਤੋਂ ਸੰਤਰੀ ਰੰਗ ਦੇ ਪੇਪਰ ਟਿਕਟ ਵੈਲੀਡੇਟਰਸ ਹਟਾ ਦਿੱਤੇ ਜਾਣਗੇ ਅਤੇ ਉਹਨਾਂ ਦੀ ਜਗ੍ਹਾ ਹੋਰ ਆਰਕ ਵੈਲੀਡੇਟਰ ਲਗਾਏ ਜਾਣਗੇ। E T S ਨੇ ਯਾਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਉਸ ਦੇ ਲਈ ਆਪਣੀਆਂ ਪੇਪਰ ਟਿਕਟਸ ਸਾਲ ਦੇ ਅੰਤ ਤੱਕ ਵਰਤ ਲੈਣ। ਇਸ ਤੋਂ ਇਲਾਵਾ ਦੱਸ ਦਈਏ ਕਿ Calgary ਦੇ ਵਿੱਚ ਵੀ ਟ੍ਰਾਂਜ਼ਿਟ ਦਾ ਰੂਟ ਸੱਤਰ, ਜਿਸ ਨੂੰ ਵੈਲੀ ਰਿਜ ਐਕਸਪ੍ਰੈਸ ਵੀ ਕਿਹਾ ਜਾਂਦਾ ਹੈ, ਇਸ ਸਰਵਿਸ ਨੂੰ ਵੀ ਸਾਲ ਦੇ ਅੰਤ ਤੱਕ ਬੰਦ ਕੀਤਾ ਜਾਵੇਗਾ। ਇਹ ਐਕਸਪ੍ਰੈਸ ਬੱਸ ਸਰਵਿਸ ਜੋ ਕਿ ਵੈਲੀ ਰਿਜ ਅਤੇ ਕ੍ਰੈਸਟਮੌਂਟ ਵਰਗੀਆਂ ਕਮਿਊਨਿਟੀਜ਼ ਨੂੰ ਸਿੱਧਾ ਡਾਊਨਟਾਊਨ ਦੇ ਨਾਲ ਜੋੜਦੀ ਹੈ, ਹੁਣ ਸਾਲ ਦੇ ਅੰਤ ਦੇ ਵਿੱਚ ਬੰਦ ਕਰ ਦਿੱਤੀ ਜਾਵੇਗੀ। ਇਸ ਰੂਟ ਨੂੰ ਬਚਾਉਣ ਦੇ ਲਈ ਇੱਕ ਪਟੀਸ਼ਨ ਵੀ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਛੇ ਸੌ ਤੋਂ ਵੱਧ ਦਸਤਖਤ ਚਾਹੀਦੇ ਹਨ। ਪਰ Calgary ਟ੍ਰਾਂਜ਼ਿਟ ਦੇ ਡਾਇਰੈਕਟਰ ਦਾ ਕਹਿਣਾ ਹੈ ਕਿ ਸਿਰਫ ਰੂਟ ਸੱਤਰ ਇਕੱਲਾ ਰੂਟ ਨਹੀਂ ਹੈ ਜੋ ਬੰਦ ਹੋ ਰਿਹਾ ਹੈ। ਦੋ ਹਜ਼ਾਰ ਛੱਬੀ ਦੇ ਵਿੱਚ ਘੱਟੋ ਘੱਟ ਪੰਜ ਹੋਰ ਐਕਸਪ੍ਰੈਸ ਰੂਟ ਵੀ ਰੱਦ ਕੀਤੇ ਜਾਣਗੇ, ਪਰ ਸਿਟੀ ਦੇ ਵੱਲੋਂ ਇਹਨਾਂ ਖੇਤਰਾਂ ਦੇ ਵਿੱਚ ਬੱਸ ਸਰਵਿਸ ਨੂੰ ਹੋਰ ਬਿਹਤਰ ਬਣਾਇਆ ਜਾਵੇਗਾ।
ਇਲੈਕਸ਼ਨ ਅਫੀਸ਼ੀਅਲਸ ਨੇ ਪੁਸ਼ਟੀ ਕੀਤੀ ਹੈ ਕਿ ਅਲਬਰਟਾ ਫੋਰਐਵਰ CANADA ਪਟੀਸ਼ਨ ਨੇ ਲੋੜੀਂਦੇ ਸਾਈਨਸ ਦੇ ਆਪਣੇ ਅੰਕੜੇ ਨੂੰ ਪਾਰ ਕਰ ਲਿਆ ਹੈ। ਪਟੀਸ਼ਨ ਦੇ ਵਿੱਚ ਚਾਰ ਲੱਖ ਉਨਤਾਲੀ ਹਜ਼ਾਰ ਸਾਈਨਸ ਦੇ ਵਿੱਚੋਂ ਲਗਭਗ ਚਾਰ ਲੱਖ ਪੰਜ ਹਜ਼ਾਰ ਸਾਈਨਸ ਦੀ ਵੈਰੀਫਿਕੇਸ਼ਨ ਹੋ ਚੁੱਕੀ ਹੈ, ਜੋ ਕਿ ਲੋੜੀਂਦੇ ਦੋ ਲੱਖ ਚੁਰਾਨਵੇਂ ਹਜ਼ਾਰ ਸਾਈਨਸ ਤੋਂ ਕਾਫੀ ਵੱਧ ਹਨ। ਦੱਸ ਦਈਏ ਕਿ ਇਸ ਪਟੀਸ਼ਨ ਦੇ ਵਿੱਚ ਇੱਕ ਸਿੱਧਾ ਜਿਹਾ ਸਵਾਲ ਪੁੱਛਿਆ ਗਿਆ ਸੀ ਕਿ ਕੀ ਤੁਸੀਂ ਸਹਿਮਤ ਹੋ ਕਿ ਅਲਬਰਟਾ CANADA ਦਾ ਹਿੱਸਾ ਹੀ ਰਹੇ। ਇਹ ਮੁਹਿੰਮ ਸਾਬਕਾ ਡਿਪਟੀ ਪ੍ਰੀਮੀਅਰ ਥੋਮਸ ਲੋਗਾਜ਼ਕ ਦੇ ਵੱਲੋਂ ਸ਼ੁਰੂ ਕੀਤੀ ਗਈ ਸੀ, ਜੋ ਕਿ ਅਲਬਰਟਾ ਦੇ ਵੱਖ ਹੋਣ ਦੀਆਂ ਮੂਵਮੈਂਟਸ ਦੇ ਵਿਰੋਧ ਦੇ ਵਿੱਚ ਹਨ। ਹੁਣ ਇਸ ਤੋਂ ਬਾਅਦ ਅਗਲਾ ਕਦਮ ਸਰਕਾਰ ਦੇ ਹੱਥ ਦੇ ਵਿੱਚ ਹੈ, ਜੋ ਫੈਸਲਾ ਕਰੇਗੀ ਕਿ ਕੀ ਇਸ ਮਾਮਲੇ ਤੇ ਐਮਐਲਏਸ ਦੇ ਵੱਲੋਂ ਲੈਜਿਸਲੇਚਰ ਦੇ ਵਿੱਚ ਚਰਚਾ ਕੀਤੀ ਜਾਵੇ ਜਾਂ ਫਿਰ ਸਿੱਧਾ ਰੈਫਰੈਂਡਮ ਦੇ ਵਿੱਚ ਵੋਟਰਾਂ ਨੂੰ ਪੁੱਛਿਆ ਜਾਵੇ। ਦੱਸ ਦਈਏ ਕਿ ਦੂਸਰੇ ਪਾਸੇ ਅਲਬਰਟਾ ਪ੍ਰੋਸਪੈਰਿਟੀ ਪ੍ਰੋਜੈਕਟ ਨੇ ਵੀ ਆਪਣੀ ਪਟੀਸ਼ਨ ਭੇਜੀ ਹੈ, ਜਿਸ ਦੇ ਵਿੱਚ ਇਹ ਸਵਾਲ ਕੀਤਾ ਗਿਆ ਹੈ ਕਿ ਕੀ ਤੁਸੀਂ ਸਹਿਮਤ ਹੋ ਕਿ ਅਲਬਰਟਾ ਇੱਕ ਖੁਦਮੁਖਤਿਆਰ ਯਾਨੀ ਕਿ ਸੋਵਰਨ ਦੇਸ਼ ਬਣ ਜਾਵੇ ਅਤੇ CANADA ਦਾ ਸੂਬਾ ਨਾ ਰਹੇ। ਨਾਰਥ ਵੈਸਟ Calgary ਦੇ ਪੈਨੋਰਾਮਾ ਹਿਲਸ ਖੇਤਰ ਦੇ ਵਿੱਚ ਸੋਮਵਾਰ ਦੁਪਹਿਰ ਤਿੰਨ ਘਰਾਂ ਨੂੰ ਅੱਗ ਲੱਗ ਗਈ ਹੈ। ਐਮਰਜੈਂਸੀ ਟੀਮਾਂ ਨੂੰ ਦੁਪਹਿਰ ਦੋ ਵੱਜ ਕੇ ਪੰਜ ਮਿੰਟ ਦੇ ਕਰੀਬ ਪੈਨੋਰਾਮਾ ਹਿਲਸ ਬੁਲੇਵਾਰਡ ਅਤੇ ਪੈਨਾਮਾਊਂਟ ਬੁਲੇਵਾਰਡ ਨਾਰਥ ਵੈਸਟ ਦੇ ਨੇੜੇ ਇਸ ਘਟਨਾ ਦੇ ਬਾਰੇ ਸੂਚਿਤ ਕੀਤਾ ਗਿਆ। ਖੁਸ਼ਕਿਸਮਤੀ ਦੇ ਨਾਲ ਕਿਸੇ ਦੇ ਜ਼ਖਮੀ ਹੋਣ ਦੀ ਰਿਪੋਰਟ ਨਹੀਂ ਮਿਲੀ ਹੈ, ਪਰ ਅੱਗ ਕਿਵੇਂ ਲੱਗੀ ਇਹ ਸਪਸ਼ਟ ਨਹੀਂ ਹੋ ਸਕਿਆ ਹੈ। ਇਸ ਇਲਾਕੇ ਦੇ ਵਿੱਚ ਪੈਨੋਰਾਮਾ ਹਿਲਸ ਬੁਲੇਵਾਰਡ ਅਤੇ ਪੈਨਾਮਾਊਂਟ ਬੁਲੇਵਾਰਡ ਦੋਨੋਂ ਪਾਸਿਓਂ ਬੰਦ ਕਰ ਦਿੱਤਾ ਗਿਆ ਅਤੇ ਪੁਲਿਸ ਨੇ ਗੱਡੀਆਂ ਨੂੰ ਹੋਰ ਰਾਸਤੇ ਵਰਤਣ ਦੀ ਸਲਾਹ ਦਿੱਤੀ ਹੈ। ਫਰੀਦਕੋਟ ਦੀ Rupinder Kaur ਨੂੰ ਆਪਣੇ ਪਤੀ ਦੀ ਹੱਤਿਆ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸ ਦਈਏ ਕਿ Rupinder Kaur ਨੂੰ ਹਾਲ ਹੀ ਵਿੱਚ CANADA ਤੋਂ ਡਿਪੋਰਟ ਕੀਤਾ ਗਿਆ। ਪੁਲਿਸ ਦੇ ਅਨੁਸਾਰ Rupinder Kaur ਨੇ ਆਪਣੇ ਪ੍ਰੇਮੀ ਹਰਕਵਲਪ੍ਰੀਤ ਸਿੰਘ ਦੇ ਨਾਲ ਮਿਲ ਕੇ ਆਪਣੇ ਪਤੀ ਗੁਰਵਿੰਦਰ ਸਿੰਘ ਦੀ ਹੱਤਿਆ ਦਾ ਪਲਾਨ ਬਣਾਇਆ ਹੈ। ਫਿਲਹਾਲ ਹਰਕਵਲਪ੍ਰੀਤ ਸਿੰਘ ਦੀ ਭਾਲ ਕੀਤੀ ਜਾ ਰਹੀ ਹੈ। ਗੁਰਵਿੰਦਰ ਸਿੰਘ ਇੱਕ ਐਨਆਰਆਈ ਪਰਿਵਾਰ ਦੇ ਨਾਲ ਸੰਬੰਧਿਤ ਸੀ ਅਤੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਉਸਨੇ Rupinder Kaur ਦੇ ਨਾਲ ਵਿਆਹ ਕਰਵਾਇਆ। ਵਿਆਹ ਤੋਂ ਬਾਅਦ Rupinder Kaur CANADA ਚਲੀ ਗਈ, ਪਰ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ। ਇਸ ਦੌਰਾਨ ਰੁਪਿੰਦਰ ਅਤੇ ਹਰਕਵਲਪ੍ਰੀਤ ਦਾ ਰਿਸ਼ਤਾ ਬਣਿਆ। ਗੁਰਵਿੰਦਰ ਦੀ ਭੈਣ ਮਨਵੀਰ ਕੌਰ ਨੇ ਦੱਸਿਆ ਹੈ ਕਿ ਉਸਦੇ ਭਰਾ ਨੇ ਕਈ ਵਾਰ ਇਹ ਦੱਸਿਆ ਸੀ ਕਿ ਉਸਦੀ ਜ਼ਿੰਦਗੀ ਖਤਰੇ ਦੇ ਵਿੱਚ ਹੈ ਅਤੇ ਰੁਪਿੰਦਰ ਦੇ ਅਫੇਅਰ ਦੇ ਬਾਰੇ ਵੀ ਆਪਣੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ। ਸ਼ੁੱਕਰਵਾਰ ਰਾਤ ਨੂੰ Rupinder Kaur ਨੇ ਘਰ ਦੇ ਵਿੱਚ ਰੌਲਾ ਪਾਇਆ ਕਿ ਕੁਝ ਹੋ ਗਿਆ ਹੈ ਤੇ ਜਦੋਂ ਪਿੰਡ ਦੇ ਲੋਕ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੂੰ ਗੁਰਵਿੰਦਰ ਸਿੰਘ ਦੀ ਲਾਸ਼ ਛੱਤ ਤੇ ਮਿਲੀ ਸੀ। ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਦੋਨਾਂ ਦੇ ਖਿਲਾਫ ਸਦਰ ਫਰੀਦਕੋਟ ਪੁਲਿਸ ਸਟੇਸ਼ਨ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਹੈ। Rupinder Kaur ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉਸਦੇ ਪ੍ਰੇਮੀ ਹਰਕਵਲਪ੍ਰੀਤ ਸਿੰਘ ਨੂੰ ਫੜਨ ਦੇ ਲਈ ਕੋਸ਼ਿਸ਼ਾਂ ਜਾਰੀ ਹਨ।
Calgary ਨੂੰ ਤੀਸਰੀ ਵਾਰ ਫਿਰ ਤੋਂ ਨੇਚਰ CANADA ਦੇ ਵੱਲੋਂ ਬਰਡ ਫ੍ਰੈਂਡਲੀ ਸਿਟੀ ਦੇ ਵਜੋਂ ਸਰਟੀਫਿਕੇਸ਼ਨ ਦਿੱਤਾ ਗਿਆ ਹੈ, ਜਿੱਥੇ Calgary ਸ਼ਹਿਰ ਨੂੰ ਪੰਛੀਆਂ ਦੀ ਸੁਰੱਖਿਆ ਅਤੇ ਸਹਿਯੋਗ ਦੇ ਲਈ ਮਾਨਤਾ ਦਿੱਤੀ ਗਈ ਹੈ। ਦੱਸ ਦਈਏ ਕਿ Calgary ਦੇ ਵਿੱਚ ਸਾਲ ਭਰ ਕਰੀਬ ਤਿੰਨ ਸੌ ਕਿਸਮ ਦੇ ਸਥਾਨਕ ਅਤੇ ਪ੍ਰਵਾਸੀ ਪੰਛੀ ਮਿਲਦੇ ਹਨ। ਇਸ ਸ਼ਹਿਰ ਨੇ ਪੰਛੀਆਂ ਨੂੰ ਹੋਣ ਵਾਲੇ ਨੁਕਸਾਨ ਨੂੰ ਘਟਾਉਣ ਦੇ ਲਈ ਵੀ ਕਈ ਅਹਿਮ ਕਦਮ ਚੁੱਕੇ ਹਨ, ਜਿੱਥੇ ਲੋਕਾਂ ਨੂੰ ਵੀ ਰਾਤ ਦੇ ਸਮੇਂ ਲਾਈਟਸ ਬੰਦ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ ਤਾਂ ਕਿ ਪੰਛੀ ਉੱਡਦੇ ਸਮੇਂ ਖਿੜਕੀ ਦੇ ਨਾਲ ਨਾ ਟਕਰਾਉਣ। ਗਵਰਨਮੈਂਟ ਆਫ CANADA ਦੇ ਮੁਤਾਬਕ ਖਿੜਕੀਆਂ ਦੇ ਨਾਲ ਟਕਰਾਉਣ ਦੇ ਕਾਰਨ ਸਾਲ ਭਰ ਦੇਸ਼ ਦੇ ਵਿੱਚ ਸੋਲਾਂ ਤੋਂ ਬਤਾਲੀ ਮਿਲੀਅਨ ਪੰਛੀ ਮਾਰੇ ਜਾਂਦੇ ਹਨ। ਦੱਸ ਦਈਏ ਕਿ Calgary ਦੇ ਵਿੱਚ ਜ਼ਖਮੀ ਜਾਂ ਫਿਰ ਮਰੇ ਹੋਏ ਪੰਛੀਆਂ ਦੀ ਸਹਾਇਤਾ ਦੇ ਲਈ ਰੀਹੈਬਿਲਾਈਜੇਸ਼ਨ ਗਰੁੱਪ ਦੇ ਨਾਲ ਮਿਲ ਕੇ ਕੰਮ ਕੀਤਾ ਜਾਂਦਾ ਹੈ। ਸ਼ਹਿਰ ਦੇ ਵਿੱਚ ਪਚਾਸੀ ਸੌ ਹੈਕਟੇਅਰ ਤੋਂ ਵੱਧ ਨੈਚੁਰਲ ਸਪੇਸਿਸ ਹਨ। CANADA ਦੇ ਵਿੱਚ ਛੱਤੀ ਸ਼ਹਿਰਾਂ ਨੂੰ ਬਰਡ ਫ੍ਰੈਂਡਲੀ ਸਿਟੀਜ਼ ਦੇ ਵਜੋਂ ਮਾਨਤਾ ਮਿਲੀ ਹੈ, ਜਿਸ ਦੇ ਵਿੱਚ EDMONTON ਅਤੇ ਸਟ੍ਰੈਥਕੋਨਾ ਕਾਉਂਟੀ ਵੀ ਸ਼ਾਮਲ ਹਨ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸੁਖਨੀਤ ਕੌਰ ਨੂੰ ਦਿਓ ਇਜਾਜ਼ਤ ਅਤੇ ਦੇਖਦੇ ਰਹੋ B T V Broadcasting. Be positive, be yourself.